Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਬਾਈ ਮੰਜੀਆਂ ਵਿੱਚੋਂ ਅੱਜ ਆਪਾਂ ਅਗਲੇਰੇ ਮੰਜੀਦਾਰ ਭਾਈ ਮਹੇਸ਼ਾ ਜੀ ਦੀ ਵਿਚਾਰ ਸਾਂਝੀ ਕਰਾਂਗੇ। ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਯਾਤਰਾ ਵਿੱਚੋਂ ਸੁਲਤਾਨਪੁਰ ਲੋਧੀ ਵਿੱਚ ਬਿਤਾਏ ਹੋਏ ਉਹ ਦਿਨ ਆਪਣੇ ਆਪ ਵਿੱਚ ਇੱਕ ਬਹੁਤ ਪਿਆਰੀ ਮਿੱਠੀ ਅਗੰਮੀ ਯਾਦ ਲਈ ਬੈਠੇ ਨੇ, ਜਿੱਥੇ ਸੱਚ ਦਾ ਵਪਾਰ ਕਰਨਾ ਸਿਖਾਇਆ ਸੀ, ਕਿਰਤਕਾਰ ਦੀ ਮਹਾਨਤਾ ਨੂੰ ਪ੍ਰਗਟ ਕੀਤਾ ਸੀ, ਉੱਥੇ ਧਰਮ ਦੇ ਨਾਂ ਤੇ ਕੀਤੇ ਜਾਂਦੇ ਕਰਮ ਕਾਂਡਾਂ ਵਿੱਚੋਂ ਕੱਢ ਕੇ ਮਨੁੱਖਤਾ ਨੂੰ ਸੱਚ ਪ੍ਰਗਟਾਇਆ ਸੀ। ਵੇਈ ਨਦੀ ਦੇ ਕਿਨਾਰੇ ਤੋਂ ਮਿਲਿਆ ਮੂਲ ਮੰਤਰ Sikhi ਦੀ ਇੱਕ ਨਿਵੇਕਲੀ ਕਿਸਮ ਦੀ ਵਿਆਖਿਆ ਬਣ ਗਿਆ। ਇਸੇ ਹੀ ਸੁਲਤਾਨਪੁਰ ਲੋਧੀ ਦਾ ਵਾਸੀ ਹੈ ਭਾਈ ਮਹੇਸ਼ਾ ਜੀ। ਇਹਨੇ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਕੀਤੇ ਹੋਏ ਪਰਉਪਕਾਰਾਂ ਦੀ ਵਿਚਾਰ ਸੁਣੀ। ਜਦੋਂ ਉਹ ਮਸਜਿਦ ਜਾਂਦੇ ਨੇ ਤੇ ਉੱਥੋਂ ਇਹ ਸੇਧ ਮਿਲਦੀ ਵੀ ਕਦੇ ਗੁਰੂ ਨਾਨਕ ਸਾਹਿਬ ਨੇ ਇੱਥੇ ਸੱਚੀ ਨਮਾਜ਼ ਕਰਨੀ ਸਿਖਾਈ ਸੀ। ਜੇ ਮੋਦੀ ਖਾਨੇ 'ਚ ਵਿਚਰਦੇ ਨੇ ਤਾਂ ਪਤਾ ਲੱਗਦਾ ਗੁਰੂ ਨਾਨਕ ਸਾਹਿਬ ਨੇ ਇੱਥੇ ਕੀ ਰਹਿਮਤਾਂ ਵਰਸਾਈਆਂ ਸੀ। ਬੇਬੇ ਨਾਨਕੀ ਦਾ ਘਰ, ਉੱਥੋਂ ਆਏ ਹੋਏ ਦੂਰੋਂ ਪਾਰੋਂ ਗੁਰੂ ਕੇ ਸਿੱਖਾਂ ਦਾ ਗੁਰੂ ਚਰਨਾਂ ਵਿੱਚ ਜੁੜਨਾ ਇਤਿਆਦਿ ਕੋ ਸਾਰੀਆਂ ਵਰਤੀਆਂ ਸਾਖੀਆਂ ਨੇ ਭਾਈ ਮਹੇਸ਼ੇ ਦਾ ਮਨ ਗੁਰੂ ਚਰਨਾਂ ਵਾਲੇ ਪਾਸੇ ਨੂੰ ਮੋੜ ਦਿੱਤਾ। ਸੁਲਤਾਨਪੁਰ ਲੋਧੀ ਤੋਂ ਤੁਰੇ ਹੋਏ ਕਦਮ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚ ਗਏ। ਗੁਰੂ ਅਮਰਦਾਸ ਜੀ ਦੇ ਦਰ ਤੇ ਜਾਚਕ ਬਣ ਕੇ ਇੱਕ ਜਾਚਨਾ ਕੀਤੀ, ਸਤਿਗੁਰੂ, ਜਿਹੜੀ Sikhi ਗੁਰੂ ਨਾਨਕ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਮਨੁੱਖਤਾ ਨੂੰ, ਮੈਂ ਉਹ Sikhi ਨੂੰ ਧਾਰਨ ਕਰਕੇ ਸਿੱਖ ਬਣਨਾ ਚਾਹੁੰਦਾ। ਗੁਰਦੇਵ ਗੁਰੂ ਅਮਰਦਾਸ ਜੀ ਨੇ ਇੱਕ ਬੜਾ ਪਿਆਰਾ ਬਚਨ ਬਖਸ਼ਿਸ਼ ਕੀਤਾ। ਕਹਿਣ ਲੱਗੇ, ਭਾਈ ਮਹੇਸ਼ਾ ਜੀ, ਥੋੜੀਆਂ ਥੋੜੀਆਂ ਧਰਮ ਦੀਆਂ ਗੱਲਾਂ ਸੁਣ ਕੇ ਬੰਦਾ ਪ੍ਰਭਾਵਿਤ ਹੋ ਕੇ ਧਰਮ ਦੇ ਰਾਹ ਤੇ ਤੁਰ ਜ਼ਰੂਰ ਪੈਂਦਾ, ਪਰ ਜਦੋਂ ਧਰਮ ਦੀਆਂ ਕਸਵੱਟੀਆਂ ਲੱਗਦੀਆਂ ਉਦੋਂ ਕੋਈ ਵਿਰਲਾ ਹੀ ਟਿਕਦਾ ਹੈ। ਹਰੇਕ ਬੰਦੇ ਦਾ ਧਰਮ ਦੀ ਦੁਨੀਆ ਵਿੱਚ ਸਾਬਤ ਰਹਿਣਾ ਸੌਖਾ ਨਹੀਂ ਹੁੰਦਾ। ਦੁੱਖ ਸੁੱਖ ਵਿੱਚ, ਵਾਧੇ ਘਾਟਿਆਂ ਵਿੱਚ, ਮਾਨ ਅਪਮਾਨ ਵਿੱਚ ਆਪਣੇ ਆਪ ਨੂੰ ਅਡੋਲ ਰੱਖਣਾ ਇਹ ਬਹੁਤ ਵੱਡੀ ਕਰਨੀ ਜੀਵਨ ਵਿੱਚ ਪੈਦਾ ਕਰਨੀ ਪੈਂਦੀ ਹੈ। ਧਰਮ ਦਾ ਨਾਂ ਨਿਰਾ ਧਾਰਮਿਕ ਲਿਬਾਸ ਪਾ ਲੈਣਾ ਨਹੀਂ ਹੁੰਦਾ। ਧਰਮ ਦਾ ਨਾਂ ਨਿਰਾ ਧਾਰਮਿਕ ਸਥਾਨਾਂ ਤੇ ਜਾ ਕੇ ਸਿਜਦੇ ਕਰਨਾ ਨਹੀਂ ਹੁੰਦਾ। ਧਰਮ ਦਾ ਅਰਥ ਹੈ ਮੈਂ ਰੱਬੀ ਰਜ਼ਾ ਵਿੱਚ ਤੁਰ ਕੇ ਜੀਵਨ ਦੇ ਵਿੱਚ ਅਡੋਲਤਾ ਹਾਸਲ ਕਰਨੀ ਹੈ ਅਤੇ ਗੁਰੂ ਜੀ ਦੇ ਦੱਸੇ ਹੋਏ ਉਸ ਪਾਵਨ ਬਚਨਾਂ ਦੀ ਕਮਾਈ ਕਰਨੀ ਹੈ। ਜੇ ਤੁਸੀਂ ਸੁਲਤਾਨਪੁਰ ਲੋਧੀ ਤੋਂ ਆਏ ਹੋ ਤੇ ਤੁਹਾਨੂੰ ਤੇ ਸੁਭਾਵਿਕ ਪਤਾ ਹੋਣਾ ਚਾਹੀਦਾ ਹੈ, ਸਾਰੀ ਦੁਨੀਆ ਕਹਿ ਰਹੀ ਸੀ ਵੀ ਗੁਰੂ ਨਾਨਕ ਸਾਹਿਬ ਨੂੰ ਘਾਟਾ ਪੈ ਜਾਣਾ ਹੈ, ਪਰ ਸੱਚੀ ਕਿਰਤਕਾਰ ਕਰਦਿਆਂ ਗੁਰੂ ਨਾਨਕ ਸਾਹਿਬ ਨੇ ਮਨੁੱਖਤਾ ਦਾ ਇਹ ਭਰਮ ਦੂਰ ਕੀਤਾ ਸੀ, ਜਿਹਨੂੰ ਤੁਸੀਂ ਘਾਟਾ ਕਹਿੰਦੇ ਹੋ ਤੇ ਵਾਧੇ ਵਿੱਚ ਚਲਾ ਗਿਆ। ਇੱਕ ਗੱਲ ਪ੍ਰਗਟ ਕਰ ਦਿੱਤੀ ਸੀ, ਭਾਈ ਮਹੇਸ਼ਾ ਜੀ, ਜੰਮ ਜੰਮ Sikhi ਧਾਰਨ ਕਰੋ ਜੀ ਆਇਆਂ ਨੂੰ, ਪਰ Sikhi ਇਕੱਲੇ ਧਾਰਨ ਕਰਨ ਦਾ ਨਾਂ ਨਹੀਂ ਹੈ, Sikhi ਅਨੁਸਾਰ ਜਿਉਣਾ ਪੈਂਦਾ ਹੈ। ਉਸ ਤਰ੍ਹਾਂ ਦੇ ਕਰਮ ਕਾਂਡਾਂ ਤੋਂ ਤਿਆਗ ਕਰਕੇ ਸਚਿਆਰਤਾ ਦਾ ਜੀਵਨ ਜਿਉਣਾ ਪੈਂਦਾ ਹੈ। ਦੁੱਖ ਸੁੱਖ ਵਿੱਚ ਵਾਧੇ ਘਾਟਿਆਂ 'ਚ ਅਡੋਲ ਰੋਣਾ ਰਹਿਣਾ ਪੈਂਦਾ ਹੈ। ਤੁਸੀਂ ਵਪਾਰੀ ਹੋ, ਕੱਲ ਕੋਈ ਇਹੋ ਜਿਹਾ ਕਾਰਨ ਬਣ ਜਾਏ। ਭਾਈ ਮਹੇਸ਼ੇ ਦਾ ਮਨ ਪੂਰਾ ਬੰਨਿਆ ਹੋਇਆ ਸੀ। ਗੁਰੂ ਚਰਨਾਂ ਵਿੱਚ ਮੱਥਾ ਟੇਕ ਕੇ ਕਹਿਣ ਲੱਗਿਆ, ਸੱਚੇ ਪਾਤਸ਼ਾਹ, ਮੈਂ ਤੁਹਾਡੀਆਂ ਵਿਚਾਰਾਂ ਸਮਝ ਗਿਆ, ਪਰ ਮੈਨੂੰ ਲੱਗਦਾ ਵੀ ਫਿਰ ਤਾਂ ਬੰਦੇ ਨੂੰ ਜ਼ਰੂਰ ਧਰਮ ਧਾਰਨ ਕਰਨਾ ਚਾਹੀਦਾ ਹੈ, ਕਿਉਂਕਿ ਔਖੇ ਸੌਖੇ ਵੇਲੇ ਤਾਂ ਧਰਮ ਮਨੁੱਖ ਦਾ ਸਹਾਰਾ ਬਣਦਾ ਹੈ, ਵਾਧੇ ਘਾਟਿਆਂ ਵਿੱਚ ਹੀ ਤਾਂ ਮਨੁੱਖ ਦਾ ਸਹਾਰਾ ਬਣਦਾ ਹੈ, ਉਸਤਤ ਨਿੰਦਾ ਦੇ ਵੇਲੇ ਹੀ ਤਾਂ ਧਰਮ ਸਹਾਰਾ ਦਿੰਦਾ ਹੈ ਭਈ ਉਹ ਚੰਗਾ ਇਨਸਾਨ ਬਣ ਕੇ ਜਿਉ ਸਕੇ, ਕਿਸੇ ਹਾਲਾਤਾਂ ਤੋਂ ਪ੍ਰਭਾਵਿਤ ਨਾ ਹੋਵੇ। ਮੇਰੇ ਤੇ ਕਿਰਪਾ ਕਰੋ। ਦਾਤਾਰ ਸਤਿਗੁਰੂ ਜੀ ਨੇ ਉਹਨੂੰ Sikhi ਦੀ ਦਾਤ ਬਖਸ਼ਿਸ਼ ਕੀਤੀ। ਭਾਈ ਮਹੇਸ਼ਾ ਗੁਰੂ ਦੇ ਉਪਦੇਸ਼ ਨੂੰ ਕੰਨਾਂ ਨਾਲ ਸੁਣ ਕੇ ਰੁਕ ਨਹੀਂ ਗਿਆ। ਉਹਨੇ ਗੁਰੂ ਜੀ ਦੇ ਬਚਨਾਂ ਨੂੰ ਬੜੇ ਚਾਅ ਨਾਲ ਕਮਾਇਆ, ਮਨ ਨਾਲ ਕਮਾਇਆ, ਸੱਚੀ ਮੁਹੱਬਤ ਪੈਦਾ ਕਰ ਲਈ ਆਪਣੇ ਜੀਵਨ ਅੰਦਰ।
ਵਕਤ ਆਇਆ, ਉਹਦਾ ਬਹੁਤ ਚੰਗਾ ਵਪਾਰ ਚੱਲਦਾ ਸੀ, ਇੱਕਦਮ ਡਾਮਾਡੋਲ ਹੋ ਗਿਆ। ਇਹ ਗੱਲ ਹਮੇਸ਼ਾ ਚੇਤਾ ਰੱਖੀਏ, ਜਦੋਂ ਕੂੜ ਦੀ ਪਾਲ ਵਿੱਚੋਂ ਨਿਕਲ ਕੇ ਮਨੁੱਖ ਸਚਿਆਰਤਾ ਦੇ ਮਾਰਗ ਤੇ ਤੁਰਦਾ ਹੈ ਨਾ, ਤਾਂ ਕਈ ਕੁਝ ਕੂੜ ਦਾ ਕੋਲੋਂ ਵਿਛੋੜਾ ਹੋਣਾ ਹੀ ਹੁੰਦਾ ਹੈ। ਉਸ ਵਿੱਚ ਮਨੁੱਖ ਦੀ ਅਡੋਲਤਾ ਰਹਿ ਜਾਏ ਤੇ ਫਿਰ ਅਗਲੇਰਾ ਜਿਹੜਾ ਸਚਿਆਰਤਾ ਦਾ ਪੱਖ ਹੈ ਨਾ, ਉਹਦੇ ਨਾਲ ਉਹ ਧਨ ਮਿਲਦਾ ਜਿਹੜਾ ਕਦੇ ਵੀ ਨਹੀਂ ਫਿਰ ਜਾਂਦਾ ਮਨੁੱਖ ਦੇ ਕੋਲੋਂ। ਬੰਦਗੀ ਦਾ, ਰੱਬੀ ਗੁਣਾਂ ਦਾ, ਪਰਮੇਸ਼ਰ ਦੀਆਂ ਰਹਿਮਤਾਂ ਦਾ ਉਹ ਧਨ ਮਿਲਦਾ ਹੈ ਜਿਹਦੇ ਲਈ ਫਿਰ ਅਡੋਲਤਾ ਬਣ ਜਾਂਦੀ ਹੈ। ਦੁਨੀਆ ਦਾ ਧਨ ਤਾਂ ਬਹੁਤ ਥੱਲੇ ਦੀ ਗੱਲ ਰਹਿ ਜਾਂਦੀ ਹੈ। ਭਾਈ ਮਹੇਸ਼ੇ ਦੇ ਇਸ ਕਾਰੋਬਾਰ ਦੇ ਵਿੱਚ ਵੀ ਉਤਰਾਅ ਚੜ੍ਹਾਅ ਆਏ। ਇੱਕ ਵਾਰੀ ਕਾਰੋਬਾਰ ਡਾਮਾਡੋਲ ਹੋ ਗਿਆ। ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਪਹਿਲੇ ਆਪਣੇ ਬਜ਼ੁਰਗਾਂ ਦੇ ਧਰਮ ਨੂੰ ਛੱਡ ਕੇ ਤੂੰ ਇਸ ਰਾਹ ਤੇ ਤੁਰ ਪਿਆ, ਕੀ ਖੱਟਿਆ, ਬਰਬਾਦ ਹੋ ਕੇ ਬੈਠ ਗਿਆ। ਭਾਈ ਮਹੇਸ਼ੇ ਦੇ ਅੰਦਰ ਗੁਰੂ ਕਾ ਸ਼ਬਦ ਟਿਕਿਆ ਹੋਇਆ ਸੀ। ਮੈਂ ਬੇਨਤੀ ਕਰਾਂ, ਜਦੋਂ ਕੋਈ ਭਾਂਡਾ ਭਰਿਆ ਹੋਇਆ ਹੋਵੇ ਨਾ, ਉਹਦੇ 'ਚ ਕੋਈ ਦਾਤ ਨਹੀਂ ਪਾਈ ਜਾਂਦੀ। ਦਾਤ ਉਦੋਂ ਹੀ ਪੈਂਦੀ ਹੈ ਜੇ ਉਹਦੇ 'ਚੋਂ ਪਹਿਲੀ ਵਸਤੂ ਕੱਢ ਲਈ ਜਾਵੇ। ਮੇਰਾ ਖਿਆਲ ਹੈ ਵੀ ਸਭ ਨੂੰ ਇਹ ਬਚਨ ਯਾਦ ਹੋਣਗੇ, ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੇ ਪਾਸ। ਉਸ ਭਾਈ ਮਹੇਸ਼ੇ ਨੇ ਅੰਦਰ ਗੁਰੂ ਕਾ ਸ਼ਬਦ ਟਿਕਾ ਲਿਆ ਸੀ। ਦੁਨੀਆ ਦੀ ਉਸਤਤ ਅਤੇ ਨਿੰਦਾ ਉਹ ਅਸਰ ਹੀ ਨਾ ਹੋਇਆ। ਦੁਨੀਆ ਦੀ ਨਿੰਦਾ, ਦੁਨੀਆ ਦੀ ਬਦਨਾਮੀ, ਦੁਨੀਆ ਦੇ ਉਤਰਾਅ ਚੜ੍ਹਾਅ, ਦੁਨੀਆ ਦਾ ਦੁੱਖ ਸੁੱਖ ਅੰਦਰ ਆ ਹੀ ਨਾ ਸਕਿਆ, ਟਿਕ ਹੀ ਨਾ ਸਕਿਆ। ਅੰਦਰ ਤੇ ਗੁਰੂ ਸ਼ਬਦ ਟਿਕਿਆ ਹੋਇਆ ਸੀ। ਆਖਰ gurmat ਦੇ ਰਾਹ ਤੇ ਅਡੋਲ ਤੁਰਦੇ ਰਹੇ, ਕਸਵੱਟੀ 'ਚ ਪੂਰੇ ਉਤਰ ਗਏ। ਫਿਰ ਮਾਲਕ ਦੀਆਂ ਰਹਿਮਤਾਂ, ਦਾਤਾਰ ਗੁਰੂ ਅਮਰਦਾਸ ਜੀ ਦੇ ਤਾਂ ਬੋਲ ਨੇ, ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ, ਕਹੇ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ। ਇਹ ਤਾਂ ਗੁਰੂ ਅਮਰਦਾਸ ਜੀ ਦੀਆਂ ਪਵਿੱਤਰ ਬਖਸ਼ਿਸ਼ਾਂ ਨੇ। ਤੋ ਭਾਈ ਮਹੇਸ਼ਾ ਅਡੋਲ ਜੀਵਨ ਗੁਜ਼ਾਰਨ ਵਾਲਾ, ਸੱਚ ਮਾਰਗ ਦਾ ਪੰਧੀ, ਉਚੇਰੇ ਜੀਵਨ ਵਾਲਾ ਗਿਣਿਆ ਜਾਣ ਲੱਗਾ। ਗੁਰੂ ਦੀਆਂ ਨਜ਼ਰਾਂ 'ਚ ਕਬੂਲ ਹੋ ਗਿਆ। ਵਪਾਰ ਫਿਰ ਦੁਬਾਰੇ ਅਰਸ਼ਾਂ ਨੂੰ ਛੂਹ ਗਿਆ। ਜਿਹੜੇ ਲੋਕ ਕੱਲ ਬਦਨਾਮੀ ਕਰਦੇ ਸਨ, ਨਾ ਉਹਨਾਂ ਦੇ ਬੋਲਾਂ ਦਾ ਅਸਰ ਹੋਇਆ। ਜਿਹੜੇ ਅੱਜ ਉਸਤਤ ਕਰਨ ਲੱਗੇ, ਨਾ ਉਹਨਾਂ ਦੇ ਬੋਲਾਂ ਦਾ ਅਸਰ ਹੋਇਆ। ਗੁਰੂ ਅਮਰਦਾਸ ਜੀ ਦੀ ਬਖਸ਼ਿਸ਼ ਦਾ ਲੜ ਘੁੱਟ ਕੇ ਉਦੋਂ ਵੀ ਪਕੜੀ ਰੱਖਿਆ ਜਦੋਂ ਲੋਕ ਮੰਦਾ ਬਚਨ ਬੋਲਦੇ ਸਨ। ਗੁਰੂ ਅਮਰਦਾਸ ਜੀ ਦੀ ਬਖਸ਼ਿਸ਼ ਦਾ ਲੜ ਉਦੋਂ ਵੀ ਘੁੱਟ ਕੇ ਪਕੜ ਕੇ ਰੱਖਿਆ ਜਦੋਂ ਲੋਕ ਉਸਤਤ ਕਰਦੇ ਸਨ। ਇਸ ਅਡੋਲਤਾ ਭਰੇ ਜੀਵਨ ਕਾਰਨ, ਇਸ ਗੁਰੂ ਦੇ ਬਚਨਾਂ ਦੀ ਕਮਾਈ ਵਾਲਾ ਜੀਵਨ ਬਤੀਤ ਕਰਨ ਦੇ ਕਾਰਨ ਗੁਰੂ ਅਮਰਦਾਸ ਜੀ ਨੇ ਇਹਨਾਂ ਨੂੰ ਪ੍ਰਚਾਰਕ ਥਾਪਿਆ। ਬਾਈ ਮੰਜੀਆਂ ਵਿੱਚੋਂ ਇੱਕ ਮੰਜੀ ਭਾਈ ਮਹੇਸ਼ੇ ਨੂੰ ਬਖਸ਼ਿਸ਼ ਕੀਤੀ। ਜਾਓ, ਦੁਨੀਆ ਦੇ ਅੰਦਰ ਨਿਤ ਦਿਹਾੜੇ ਇਹ ਡਾਵਾਂ ਡੋਲਤਾ ਬਣੀ ਹੋਈ ਹੈ। ਚਾਰ ਸ਼ਬਦ ਕਿਸੇ ਨੇ ਕਹਿ ਦਿੱਤੇ, ਖੁਸ਼ ਹੋ ਜਾਂਦੇ ਆ। ਚਾਰ ਸ਼ਬਦ ਕਿਸੇ ਨੇ ਕਹਿ ਦਿੱਤੇ, ਮਨੁੱਖ ਤੜਫ ਜਾਂਦਾ ਹੈ। ਭਾਈ ਮਹੇਸ਼ਾ ਜੀ, ਦੁਨੀਆ ਨੂੰ ਦੱਸੋ, ਗੁਰੂ ਸ਼ਬਦ ਟਿਕ ਜਾਏ ਫਿਰ ਦੁਨੀਆ ਦੀ ਉਸਤਤ ਨਿੰਦਾ ਦਾ ਅਸਰ ਨਹੀਂ ਹੁੰਦਾ। ਗੁਰੂ ਸ਼ਬਦ ਟਿਕ ਜਾਏ, ਉਦੋਂ ਮਾਇਆ ਦੇ ਜਾਣ ਦਾ ਦੁੱਖ ਤੇ ਮਾਇਆ ਦੇ ਆਉਣ ਦਾ ਹੰਕਾਰ ਨਹੀਂ ਹੁੰਦਾ। ਭਾਈ ਮਹੇਸ਼ਾ ਜੀ ਨੇ ਬੜੇ ਪਿਆਰ ਸਤਿਕਾਰ ਨਾਲ Sikhi ਦਾ ਬਾਖੂਬੀ ਪ੍ਰਚਾਰ ਕੀਤਾ। ਉਹਨਾਂ ਦਾ ਜੀਵਨ ਵੀ ਦੁਨੀਆ ਲਈ ਇੱਕ ਮਿਸਾਲ ਕਾਇਮ ਕਰ ਗਿਆ। ਦਾਤਾਰ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਉਹਨਾਂ ਮਹਾਨ ਗੁਰਸਿੱਖਾਂ ਦੇ ਜੀਵਨ ਵਿੱਚੋਂ, ਮਹਾਨ ਗੁਰਸਿੱਖਾਂ ਦੀ ਲੜੀ ਵਿੱਚੋਂ ਭਾਈ ਮਹੇਸ਼ਾ ਵੀ ਉਸ ਸੁੱਚੀ ਮਾਲਾ ਦਾ ਇੱਕ ਸੁੱਚਾ ਮੋਤੀ ਬਣ ਗਿਆ। ਜਦੋਂ ਗੁਰੂ ਅਮਰਦਾਸ ਜੀ ਦੇ ਜੀਵਨ ਦੀ ਵਿਚਾਰ ਕਰਾਂਗੇ, ਬਾਈ ਮੰਜੀਆਂ ਦੀ ਵਿਚਾਰ ਕਰਾਂਗੇ, ਭਾਈ ਮਹੇਸ਼ਾ ਜੀ ਦਾ ਜੀਵਨ ਸਾਨੂੰ ਆਪਣੇ ਵੱਲ ਪ੍ਰੇਰਣਾ ਦੇ ਕੇ ਤੇ ਗੁਰੂ ਦੀ Sikhi ਨੂੰ ਕਮਾਉਣ ਦੇ ਲਈ ਉਤਸ਼ਾਹਤ ਕਰੇਗਾ। ਗੁਰੂ ਕਿਰਪਾ ਕਰੇ ਅਸੀਂ ਵੀ ਆਪਣੇ ਜੀਵਨ ਵਿੱਚ ਗੁਰੂ ਜੀ ਦੇ ਅੰਮ੍ਰਿਤ ਬੋਲਾਂ ਨਾਲ ਜੁੜ ਕੇ ਅਡੋਲਤਾ ਹਾਸਲ ਕਰ ਸਕੀਏ। ਇੰਨੀਆਂ ਬੇਨਤੀਆਂ ਕਬੂਲ, ਭੁੱਲਾਂ ਦੀ ਖਿਮਾ ਜੀ। ਪਿਆਰ ਨਾਲ ਆਖੋ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।